ਸਰਕਾਰ ਨੂੰ ਇਹ ਦਿਖਦਾ ਕਿ ਪਿੰਡ ਪੰਜਾਬੀਆਂ ਦੀ ਵੋਟ ਇੱਥੇ ਘੱਟ ਹੈ, ਪ੍ਰਵਾਸੀਆਂ ਦੀ ਵੱਧ ਹੈ। ਉਹ ਵੋਟ ਬੈਂਕ ਨੂੰ ਹੀ ਪੱਕਾ ਕਰਨ ਵਾਸਤੇ ਉਹ ਸਾਡੇ ਉੱਤੇ ਥੋਪੇ ਜਾ ਰਹੇ ਨੇ, ਸਾਡੀ ਪੰਚਾਇਤ ਦੇ ਵਿੱਚ ਉਹਨਾਂ ਨੂੰ ਫਿੱਟ ਕੀਤਾ ਜਾ ਰਿਹਾ। ਉਹਨਾਂ ਦੀ ਇੱਥੇ ਦੀ ਵੋਟ ਨਹੀਂ ਬਣਾਈ, ਸਾਡੇ ਪਿੰਡ ਦੇ ਵਿੱਚ ਕੋਈ ਵੋਟ ਨਹੀਂ ਉਹਨਾਂ ਦੀ ਬਣੀ। ਉਹ ਪਹਿਲਾਂ ਪੁਰਾਣੀਆਂ ਵੋਟਾਂ ਦੇ ਹਿਸਾਬ ਨਾਲ ਐਮਸੀ ਨੂੰ ਵੋਟਾਂ ਪਾਉਂਦੇ ਰਹੇ ਨੇ। ਉਹ ਹੁਣ ਵੀ ਵੋਟ ਅਗਰ ਪਾਉਣੀ ਤਾਂ ਐਮਸੀ 'ਚ ਕਰ ਲੈਣ ਉਹਨਾਂ, ਜਾਂ ਉਹਨਾਂ ਦੀ ਵੱਖਰੀ ਪੰਚਾਇਤ ਬਣਾਉਣ। ਨਜਾਇਜ਼ ਧੱਕੇ ਨਾਲ ਬਿਲਕੁਲ ਗੈਰ ਕਾਨੂੰਨੀ ਉਹਨਾਂ ਨੂੰ ਸੀਵਰੇਜ ਪਾ ਕੇ ਦੇ ਰਹੇ ਨੇ, ਸਰਕਾਰੀ ਜਗ੍ਹਾ ਦੇ ਵਿੱਚ ਨਹੀਂ ਪਾ ਸਕਦੇ। ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਬੀੜਾ ਚੱਕੋ, ਅੱਜ ਤੁਸੀਂ ਚੱਕੂਗੇ ਤਾਂ ਪੂਰਾ ਪੰਜਾਬ ਤਾਂ ਹੀ ਇਹ ਮਸਲਾ ਹੱਲ ਹੋਊਗਾ, ਨਹੀਂ ਤਾਂ ਕੱਲ੍ਹ ਨੂੰ ਸਾਰੇ ਪ੍ਰਵਾਸੀਆਂ ਦਾ ਕਬਜ਼ਾ ਹੋ ਜਾਏਗਾ ਪੂਰੇ ਪੰਜਾਬ ਦੇ ਉੱਤੇ। ਅਸੀਂ ਉਹਨਾਂ ਦੀਆਂ ਵੋਟਾਂ ਆਪਣੇ ਵਿੱਚ ਨਹੀਂ ਪਵਾ ਸਕਦੇ, ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਵੇ ਅਸੀਂ ਪੂਰਾ ਵਿਦਰੋਹ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼। ਤਾਂ ਅੱਜ ਅਸੀਂ ਪਹੁੰਚੇ ਹਾਂ ਜੱਕੀਪੁਰਾ ਕਲੋਨੀ ਦੇ ਵਿੱਚ। ਇੱਥੇ ਅ, ਮੁਹਾਲੀ ਦੇ ਕੋਲੇ ਲੱਗਦਾ ਹੈ। ਤਾਂ ਇੱਥੇ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿੱਥੇ ਕਿ ਅ, ਪ੍ਰਵਾਸੀ ਜਿਹੜੇ ਨੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਜੋ ਕਿ ਅ, ਸੱਤ ਹਜ਼ਾਰ ਦੇ ਕਰੀਬ ਨੇ ਤੇ ਜਿਹੜੇ ਪਿੰਡ ਦੇ ਲੋਕ ਨੇ ਸਿਰਫ ਸੱਤ ਸੌ ਨੇ। ਤਾਂ ਆਓ ਜਾਣਦੇ ਹਾਂ ਪਿੰਡ ਦੇ ਲੋਕਾਂ ਤੋਂ ਕਿ ਆਖਿਰ ਕੀ ਮਸਲਾ ਹੈ, ਕੀ ਅ, ਉਹਨਾਂ ਦੀ ਅ, ਗੱਲ ਹੈ। ਤਾਂ ਆਓ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ?
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ।
ਸਰ, ਇਹ, ਅ, ਹੋ ਕੀ ਰਿਹਾ, ਆਖਿਰ ਕੀ ਮਸਲਾ ਹੈ ਵੀ ਕਿਉਂ ਇੰਨਾ ਜ਼ਿਆਦਾ ਭਖਿਆ ਹੋਇਆ ਮਾਮਲਾ?
ਇਹ ਮਾਮਲਾ ਮੈਮ ਇਹ ਆ ਕਿ ਜਿਹੜੀ ਸਾਡੇ ਤੋਂ ਨਾ ਪੁੱਡਾ ਨੇ ਜ਼ਮੀਨ ਐਕਵਾਇਰ ਕੀਤੀ ਸੀ ਉੱਨੀ ਸੌ ਚੁਰਾਨਵੇਂ 'ਚ ਅਰਬਨ ਡਿਵੈਲਪਮੈਂਟ ਦੇ ਨਾਮ 'ਤੇ, ਕਿ ਇੱਥੇ ਰੈਜ਼ੀਡੈਂਸ਼ੀਅਲ ਪਲੋਟ ਆ ਜਿਹੜੇ ਉਹ ਬਣਨਗੇ। ਅਤੇ ਉਹਨਾਂ ਨੇ ਪਰ ਕੀ ਕੀਤਾ, ਉਹ ਪ੍ਰੋਜੈਕਟ ਥੋੜ੍ਹਾ ਜਿਹਾ ਡਿਲੇ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ ਜੀ, ਦੋ ਹਜ਼ਾਰ ਦੋ 'ਚ ਜਿਹੜੀ ਰੇਲਵੇ ਲਾਈਨ ਆ ਚੰਡੀਗੜ੍ਹ ਟੂ ਜਿਹੜੀ ਮੋਹਾਲੀ ਨੂੰ, ਮੋਹਾਲੀ ਤੋਂ ਜਾ ਕੇ ਲੁਧਿਆਣਾ ਅੱਗੇ ਕਨੈਕਟ ਹੁੰਦੀ ਆ ਜੀ, ਉਹ ਆ ਗਿਆ। ਉਹ ਉਹ ਜ਼ਮੀਨ ਦੇ ਵਿੱਚ ਜੀ ਰੇਲਵੇ ਲਾਈਨ ਬਣ ਗਈ। ਉਹ ਪੁੱਡਾ ਦੀ ਕੁਛ ਜ਼ਮੀਨ ਆ ਜਿਹੜੀ ਉਹ ਸਾਡੇ ਪਿੰਡ ਵਾਲੀ ਸਾਈਡ ਰਹਿ ਗਈ, ਕੁਛ ਆ ਜਿਹੜੀ ਉੱਧਰ ਮੋਹਾਲੀ ਸਾਈਡ ਰਹਿ ਗਈ। ਅਤੇ ਉਸ ਤੋਂ ਬਾਅਦ ਆ ਜਿਹੜਾ ਦੋ ਹਜ਼ਾਰ ਪੰਜ 'ਚ ਆ ਵੀਰ ਦਵਿੰਦਰ ਐਮ ਐਲ ਏ ਸੀਗੇ ਕਾਂਗਰਸ ਦੇ, ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਵਾਅਦਾ ਕੀਤਾ ਕਿ ਮੈਂ ਜਿਹੜਾ ਤੁਹਾਨੂੰ ਆ ਸ਼ਹਿਰ ਆ ਜਿਹੜਾ ਸਾਫ਼ ਸੁਥਰਾ ਕਰਕੇ ਦਊਂਗਾ ਜੇ ਤੁਸੀਂ ਸਾਨੂੰ ਜਿਤਾਉਂਦੇ ਹੋ। ਉਹਨਾਂ ਨੇ ਆਪਦਾ ਵਾ ਵਾਅਦਾ ਪੁਗਾਉਣ ਦੇ ਚੱਕਰਾਂ 'ਚ ਜਿੰਨੀਆਂ ਵੀ ਕਲੋਨੀਆਂ ਸੀ ਸ਼ਹਿਰ 'ਚ ਛੋਟੀਆਂ ਛੋਟੀਆਂ ਝੁੱਗੀਆਂ ਵਾਲੀਆਂ, ਜਿਵੇਂ ਫੇਜ਼ ਦਸ 'ਚ ਸੀਗੀ ਜਿੱਥੇ ਅੱਜ ਮਾਡਲ ਮਾਡਲ ਸਕੂਲ ਆ, ਗਿਆਰਾਂ ਫੇਜ਼ ਸੀਗੀ, ਫੇਜ਼ ਅੱਠ ਸਾਹਿਬ ਅੱਠ ਫੇਜ਼ ਗੁਰਦੁਆਰਾ ਅੰਬ ਸਾਹਿਬ ਦੇ ਕੋਲ ਸੀਗੀ ਜਿੱਥੇ ਅੱਜ ਇੱਕ ਮਾਲ ਬਣਿਆ ਹੋਇਆ। ਉਹ ਸਾਰੀਆਂ ਕਲੋਨੀਆਂ ਚੁੱਕੀਆਂ। ਉਹਨਾਂ ਨੇ ਵੇਖਿਆ ਕਿ ਇਹ ਰੇਲਵੇ ਲਾਈਨ ਦਾ ਜਿਹੜਾ ਮੁਹੱਲੇ ਵਾਲੀ ਸਾਈਡ ਪੜਦਾ ਬਣ ਗਿਆ, ਇਹਨਾਂ ਨੂੰ ਸਾਰਿਆਂ ਨੂੰ ਚੁੱਕ ਕੇ ਇੱਧਰ ਸਾਡੇ ਪਿੰਡ ਦੇ ਨਾਲ ਲਿਆ ਕੇ ਬਿਠਾਤਾ। ਅਤੇ ਫਿਰ ਉਹਨਾਂ ਨੇ ਕੀ ਕੀਤਾ ਜੀ, ਆਪਾਂ ਨੂੰ ਕ- ਅਸੀਂ ਵਿਰੋਧ ਕੀਤਾ ਉਦੋਂ ਕਿ ਜਿਹੜੀ ਇਹ ਕਲੋਨੀ ਕਿ ਸਾਡੇ ਨਾ ਇੱਥੇ ਬਿਠਾਓ ਪਿੰਡ ਦੇ ਕੋਲ, ਕਿ ਸਾਨੂੰ ਇਸ ਚੀਜ਼ ਦਾ ਨੁਕਸਾਨ ਆ। ਨਾਲ ਦੇ ਵੀ ਦੋ ਚਾਰ ਪਿੰਡਾਂ ਨੇ ਸਾਡਾ ਸਾਥ ਦਿੱਤਾ ਉਦੋਂ, ਪਰ ਉਹ ਕਹਿੰਦੇ ਕਿ ਇੱਕ ਵਾਰੀ ਟੈਂਪਰੇਰੀ ਆ। ਉਸ ਟਾਈਮ ਸ਼ਾਇਦ ਕੋਈ ਵਰਲਡ ਕੱਪ ਕੇ ਕੀ ਸੀ, ਕੋਈ ਮੈਚ ਸੀਗਾ, ਤੇ ਉਹ ਕਹਿੰਦੇ ਜੀ ਮੁਹਾਲੀ ਆ ਜਿਹੜਾ ਸਾਫ ਸੁਥਰਾ ਲੱਗੂਗਾ ਆਪਣਾ ਸ਼ਹਿਰ, ਸ਼ਹਿਰ ਦੀ ਇੱਜ਼ਤ ਦਾ ਸਵਾਲ ਆ, ਕਿ ਸਾਨੂੰ ਕਰ ਲੈਣ ਦਿਓ, ਅਸੀਂ ਇਹਨਾਂ ਦੀ ਨਾ ਚਾਰ ਦੀਵਾਰੀ ਕਰ ਦਾਂਗੇ ਤੇ ਇਹਨਾਂ ਦਾ ਜਿਹੜਾ ਰਸਤਾ ਅਲੱਗ ਕਰ ਦਾਂਗੇ, ਕਿ ਤੁਹਾਡੇ ਪਿੰਡ ਨਾਲ ਇਹਨਾਂ ਦੀ ਕੋਈ ਇੰਟਰਫੇਰੈਂਸ ਨਹੀਂ ਹੋਊਗੀ। ਤੇ ਬਟ ਉਹਨਾਂ ਕੀ ਕੀਤਾ, ਚਲੋ ਜੀ ਇੱਕ ਵਾਰੀ ਅ, ਚਾਰ ਦੀਵਾਰੀ ਕੀਤੀ, ਪਰ ਉਹ ਜਿੰਨਾ ਫੰਡ ਆਇਆ ਉਸ ਹਿਸਾਬ ਨਾਲ ਨਹੀਂ ਲੱਗਾ। ਉਹ ਥੋੜ੍ਹਾ ਡੇਢ ਦੋ ਸਾਲ 'ਚ ਹੀ ਉਹ ਚਾਰ ਦੀਵਾਰੀ ਡਿੱਗ ਪਈ ਕੁਛ ਹਿੱਸੇ। ਤੇ ਜਿਹੜਾ ਉਹਨਾਂ ਨੇ ਰਸਤਾ ਹੈ ਉਹ ਵੀ ਕਹਿੰਦੇ ਜੀ ਪਿੰਡ 'ਚੋਂ ਰੱਖ ਲੈਣ ਦਿਓ, ਕਿ ਆਪਾਂ ਬਾਅਦ 'ਚ ਕਰ ਲਾਂਗੇ, ਹੁਣ ਸਰਕਾਰ ਆ ਉਹਨੇ ਹੋਰ ਪ੍ਰੋਜੈਕਟ ਲਾਉਣੇ ਆ, ਇਹ ਉਹ ਕਰਕੇ ਉਹਨਾਂ ਦੀ ਸਾਨੂੰ ਉਹਨਾਂ ਨੇ ਕਹਿ ਲਓ ਗੱਲਾਂ 'ਚ ਲਾ ਲਿਆ। ਤੇ ਉਹਨਾਂ ਫਿਰ ਕੀ ਕੀਤਾ, ਦੋ ਹਜ਼ਾਰ ਅੱਠ 'ਚ ਉਹਨਾਂ ਨੇ ਜਿਹੜਾ ਇਹ ਕਿ ਆਪਦੇ ਗਲੋਂ ਸ ਮਰਿਆ ਸੱਪ ਲਾਹੁਣ ਦੀ ਸੋਚੀ, ਤੇ ਉਹਨਾਂ ਜਿਹੜਾ ਇਹ ਪੰਚ ਕਲੋਨੀ ਆ ਉਹ ਪੰਚਾਇਤ ਨਾਲ ਜੋੜਤੀ। ਉਦੋਂ ਵੀ ਅਸੀਂ ਅ, ਵਿਰੋਧ ਕੀਤਾ ਤੇ ਅਸੀਂ ਤਕੜੇ ਹੋ ਕੇ ਚਲੋ ਜੀ ਅੱਡ ਕਰਵਾ ਲਿਆ। ਉਸ ਚੱਕਰ 'ਚ ਜਿਹੜੀ ਸਾਡੀ ਪਿੰਡ ਦੀ election ਆ ਉਹ ਦੋ ਸਾਲ ਡਿਲੇ ਰਹੀ। ਤੇ ਹੁਣ ਇਹ ਜਿਹੜੀ ਆ ਹੁਣ ਉਹ ਫੇਰ ਉਹੀ ਕੰਮ ਕਰਦੇ ਪਏ ਆ। ਹੁਣ ਜਿਹੜੇ ਆ ਐਮ ਐਲ ਏ ਹੁਣ ਮੌਜੂਦਾ ਇਹ ਆਪਦੀ ਵੋਟ ਬੈਂਕ ਦੇ ਚੱਕਰਾਂ 'ਚ ਤੇ ਉਹਨਾਂ ਨੂੰ ਪੱਕਾ ਕਰ ਇਹ ਪਿੰਡ ਨਾਲ ਜੋੜਦੇ ਪਏ ਆ, ਤਾਂ ਕਿ ਜਿਹੜੀ ਸਾਰੀ ਸਾਢੇ ਛੇ ਸੱਤ ਹਜ਼ਾਰ ਵੋਟ ਆ ਕਿ ਉਹਨਾਂ ਨਾਲ ਪੱਕੇ ਤੌਰ 'ਤੇ ਜੁੜ ਜੇ।
ਸਰ, ਇੱਥੇ ਸਰਕਾਰ ਦਾ ਕੀ ਕਹਿਣਾ ਹੈ, ਸਰਕਾਰ ਕੀ ਕਹਿੰਦੀ ਹੈ ਤੁਹਾਨੂੰ? ਤੁਸੀਂ ਸਰਕਾਰ ਨਾਲ ਵੀ ਗੱਲਬਾਤ ਕੀਤੀ ਹੋਵੇਗੀ ਇਸ ਬਾਰੇ ਕਿ ਸਾਡੇ ਕੋਲ ਪ੍ਰਵਾਸੀ ਜਿਹੜੇ ਨੇ ਕਾਫੀ ਜ਼ਿਆਦਾ ਵੱਧਦੇ ਜਾ ਰਹੇ ਤੇ ਉਹੀ ਚੋਣਾਂ ਤੇ ਉਮੀਦਵਾਰ ਜਿਹੜੇ ਵੱਧ ਖੜੇ ਨੇ, ਤਾਂ ਇਸ ਬਾਰੇ ਸਰਕਾਰ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਿ ਤੁਹਾਡੇ ਉਸ ਨਾਲ ਨਾਲ ਕੀ ਕਹਿਣਾ ਹੈ?
ਸਰ, ਇਹ ਸਰਕਾਰ ਦੀ ਹੀ ਇੱਕ ਚਾਲ ਹੈ। ਸਰਕਾਰ ਨੂੰ ਇਹ ਦਿਖਦਾ ਕਿ ਪਿੰਡ ਪੰਜਾਬੀਆਂ ਦੀ ਵੋਟ ਇੱਥੇ ਘੱਟ ਹੈ, ਪ੍ਰਵਾਸੀਆਂ ਦੀ ਵੱਧ ਹੈ। ਉਹ ਵੋਟ ਬੈਂਕ ਨੂੰ ਹੀ ਪੱਕਾ ਕਰਨ ਵਾਸਤੇ ਉਹ ਸਾਡੇ ਉੱਤੇ ਥੋਪੇ ਜਾ ਰਹੇ ਨੇ, ਸਾਡੀ ਪੰਚਾਇਤ ਦੇ ਵਿੱਚ ਉਹਨਾਂ ਨੂੰ ਫਿੱਟ ਕੀਤਾ ਜਾ ਰਿਹਾ। ਹਾਲਾਂਕਿ ਉਹਨਾਂ ਦਾ ਇੱਥੇ ਕੋਈ ਅਧਿਕਾਰ ਨਹੀਂ ਹੈ, ਉਹ ਸਰਕਾਰੀ ਜਗ੍ਹਾ ਤੇ ਬੈਠੇ ਆ, ਉਹ ਨਗਰ ਕੌਂਸਲ 'ਚ ਪਾ ਸਕਦੇ ਆ election। ਉਹ ਪਹਿਲਾਂ ਵੋਟਾਂ ਲ- ਨਗਰ ਕੌਂਸਲ 'ਚ ਪਾਉਂਦੇ ਰਹੇ ਆ, ਜਦੋਂ ਐਮ ਐਲ ਏ ਸਾਹਿਬ ਐਮ ਸੀ ਸੀ, ਉਹਨਾਂ ਨੂੰ ਵੋਟ ਪਾਉਂਦੇ ਰਹੇ ਦਸ ਪੇਸ, ਉਹ ਉਹਨਾਂ ਦੀ ਵੋਟ ਉੱਥੇ ਦੀਆਂ ਬਣੀਆਂ ਹੋਈਆਂ ਨੇ। ਅਸੀਂ ਕੋਈ ਉਹਨਾਂ ਦੀ ਇੱਥੇ ਦੀ ਵੋਟ ਨਹੀਂ ਬਣਾਈ, ਸਾਡੇ ਪਿੰਡ ਦੇ ਵਿੱਚ ਕੋਈ ਵੋਟ ਨਹੀਂ ਉਹਨਾਂ ਦੀ ਬਣੀ। ਉਹ ਸ- ਪਹਿਲਾਂ ਪੁਰਾਣੀਆਂ ਵੋਟਾਂ ਦੇ ਹਿਸਾਬ ਨਾਲ ਐਮਸੀ ਨੂੰ ਵੋਟਾਂ ਪਾਉਂਦੇ ਰਹੇ ਨੇ। ਉਹ ਹੁਣ ਵੀ ਵੋਟ ਅਗਰ ਪਾਉਣੀ ਤਾਂ ਐਮਸੀ ਚ ਕਰ ਲੈਣ ਉਹਨਾਂ ਜਾਂ ਉਹਨਾਂ ਦੀ ਵੱਖਰੀ ਪੰਚਾਇਤ ਬਣਾਉਣ। ਸਾਡੇ ਪਿੰਡ ਸਾਡੇ ਪਿੰਡ ਦੇ ਉੱਤੇ ਕਿਉਂ ਥੋਪਿਆ ਜਾ ਰਿਹਾ ਕਿ ਉਹ ਉੱਥੇ ਜਿਹੜਾ ਵੀ ਡਿਵੈਲਪਮੈਂਟ ਦਾ ਵਾਸਤੇ ਫੰਡ ਆਏਗਾ ਪੰਚਾਇਤ ਦਾ, ਉਹ ਉੱਥੇ ਨਹੀਂ ਲਾ ਸਕਦੇ। ਹੁਣ ਵੀ ਉਹਨਾਂ ਨੂੰ ਨਜਾਇਜ਼ ਧੱਕੇ ਨਾਲ ਬਿਲਕੁਲ ਗੈਰ ਕਾਨੂੰਨੀ ਉਹਨਾਂ ਨੂੰ ਸੀਵਰੇਜ ਪਾ ਕੇ ਦੇ ਰਹੇ ਨੇ। ਸਰਕਾਰੀ ਜਗ੍ਹਾ ਦੇ ਵਿੱਚ ਨਹੀਂ ਪਾ- ਪਾ ਸਕਦੇ, ਪਰ ਉਹ ਧੱਕਾ ਹੈ ਸਰਕਾਰ ਦਾ। ਸਰਕਾਰ ਇਸ ਇਸ ਗੱਲ ਨੂੰ ਅਸੀਂ ਪੂਰੇ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ ਕਿ ਇੰਨਾ ਧੱਕਾ ਜਿਹੜਾ ਸਰਕਾਰ ਕਰ ਰਹੀ ਹੈ, ਅਗਰ ਅੱਜ ਜਗਤਪੁਰੇ ਨਾਲ ਹੋ ਰਿਹਾ, ਕੱਲ੍ਹ ਨੂੰ ਪੂਰੇ ਪੰਜਾਬ ਦੇ ਵਿੱਚ ਇਹ ਫੈਲੂਗੀ। ਅਸੀਂ ਵੱਡੇ ਵੱਡੇ ਬੰਦਿਆਂ ਨਾਲ ਸਾਡੀਆਂ ਗੱਲਾਂ ਚੱਲ ਰਹੀਆਂ ਨੇ, ਸਮਾਜ ਸੇਵੀਆਂ ਨਾਲ ਗੱਲਾਂ ਚੱਲ ਰਹੀਆਂ। ਲੱਖਾ ਸਿਧਾਣਾ ਸਾਹਿਬ ਆਏ ਸੀ, ਅਮਿਤੋਜ ਮਾਨ ਆਏ ਸੀ, ਹੋਰ ਬਹੁਤ ਸੱਜਣ ਆਏ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਬੀੜਾ ਚੱਕੋ, ਅੱਜ ਤੁਸੀਂ ਚੱਕੂਗੇ ਤਾਂ ਪੂਰਾ ਪੰਜਾਬ ਤਾਂ ਹੀ ਇਹ ਮਸਲਾ ਹੱਲ ਹੋਊਗਾ, ਨਹੀਂ ਤਾਂ ਕੱਲ੍ਹ ਨੂੰ ਸਾਰੇ ਪ੍ਰਵਾਸੀਆਂ ਦਾ ਕਬਜ਼ਾ ਹੋ ਜਾਏਗਾ ਪੂਰੇ ਪੰਜਾਬ ਦੇ ਉੱਤੇ।
ਕਿੰਨਾ ਕੁ ਟਾਈਮ ਹੋ ਗਿਆ ਤਾਂ ਮਤਲਬ ਕਿ ਇਹ ਚੋਣਾਂ ਜਿਹੜੀਆਂ ਨੇ ਚੱਲਦੀਆਂ, ਕਿੰਨਾ ਟਾਈਮ ਹੋ ਗਿਆ ਪ੍ਰਵਾਸੀ ਜਿਹੜੇ ਨੇ ਅੱਜ ਵੀ ਮਤਲਬ ਕਿ ਅ, ਆਪਣਾ ਹੱਕ ਜਤਾਉਂਦੇ, ਕਿੰਨਾ ਟਾਈਮ ਤੋਂ ਚੱਲ ਰਿਹਾ ਇਹ ਸਭ ਕੁਝ?
ਨਹੀਂ, ਉਹ ਤਾਂ ਮੈਡਮ ਹੁਣ ਤੋਂ ਇਹਨਾਂ ਨੇ ਜਦੋਂ ਐਮਐਲਏ ਸਾਹਿਬ ਨਾਲ ਇਹਨਾਂ ਨੇ ਇੱਕ ਦੋ ਬੰਦੇ ਜਿਹੜੇ ਆ ਉਹ ਚੱਲ ਚੱਲ ਕੇ ਇਹਨਾਂ ਨੇ ਬਣਾਇਆ ਕਿ ਹਾਂ ਤੁਸੀਂ ਇਹਨਾਂ ਨੂੰ ਵੱਖਰੀ ਪੰਚਾਇਤ ਨਹੀਂ ਬਣਾ ਸਕਦੇ ਜਾਂ ਐਮਸੀ 'ਚ ਨਹੀਂ ਲੈ ਸਕਦੇ, ਉਹਨਾਂ ਨੂੰ ਜ਼ਮੀਨ ਪੱਕੀ ਅਲਾਟਮੈਂਟ ਤੁਹਾਨੂੰ ਕਰਨੀ ਪਏਗੀ, ਤੇ ਉਹਨਾਂ ਨੂੰ ਜਗਤਪੁਰੇ ਦੇ ਨਾਲ ਜੋੜ ਦਿਓ। ਇਹ ਇਹ ਤਾਂ ਥੋੜੇ ਲੋਕ ਨੇ, ਤੁਹਾਡਾ ਵਿਰੋਧ ਨਹੀਂ ਕਰ ਪਾਉਣਗੇ, ਪਿੰਡ ਦੇ ਲੋਕ ਥੋੜੇ ਨੇ, ਸੱਤ ਅੱਠ ਸੌ ਵੋਟ ਹੈ ਤੇ ਇਹ ਵੋਟਾਂ ਜ਼ਿਆਦੀਆਂ ਨੇ, ਇਹਨਾਂ ਦਾ ਐਮਐਲਏ ਬਣ ਜੂਗਾ, ਇਹ ਸਰਪੰਚ ਬਣ ਜੂਗਾ, ਇਹਨਾਂ ਦਾ ਹੀ ਪੰਚ ਬਣ ਜਾਣਗੇ। ਕੱਲ੍ਹ ਨੂੰ ਕੋਈ ਵੀ ਸਰਕਾਰ, ਜਿਵੇਂ ਐਮਐਲਏ ਸਾਹਿਬ ਨੇ, ਉਹ ਕੋਈ ਵੀ ਪੰਚਾਇਤ ਤੋਂ ਮਤਾ ਪਵਾ ਕੇ ਜਦੋਂ ਇੱਕ ਪ੍ਰਵਾਸੀ ਸਰਪੰਚ ਬਣ ਗਿਆ, ਹੁਣ ਸਾਡੇ ਲੋਕ ਤਾਂ ਉਹਦੇ ਦਬਾਅ ਦੇ ਵਿੱਚ ਆਉਂਦੇ ਨਹੀਂ। ਉਹ ਉਹ ਇੱਕ ਜਿਵੇਂ ਕਹਿੰਦੇ ਵੀ ਇੱਥੇ ਸਾਡੀਆਂ ਜ਼ਮੀਨਾਂ ਨੇ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ, ਹੋਰ ਜ਼ਮੀਨਾਂ, ਉਹਨੂੰ ਉਹ ਜ਼ਮੀਨਾਂ ਨੂੰ ਕੌਡੀਆਂ ਦੇ ਭਾਅ 'ਤੇ ਲੈਣਾ ਚਾਹੁੰਦੇ ਨੇ ਕਿ ਪੰਜਾਬੀ ਤਾਂ ਮੇਰੇ ਦਬਾਅ ਥੱਲੇ ਆਉਂਦੇ ਨਹੀਂ, ਪ੍ਰਵਾਸੀ ਤੋਂ ਮੈਂ ਜੋ ਮਤਾ ਪਵਾ ਕੇ ਜੋ ਮਰਜ਼ੀ ਕਰਾ ਲਾਂਗਾ।
ਇਹਨਾਂ ਇਹਨਾਂ ਨੇ ਮੈਡਮ ਬੇਸਿਕਲੀ ਕੀ ਕੀਤਾ ਹੈ ਨਾ, ਧੱਕਾ ਸਾਡੇ ਨਾਲ ਕੀ ਕੀਤਾ ਹੈਗਾ ਕਿ ਜਿੱਥੇ ਇਹ ਬੈਠੇ ਨੇ ਉਹਦੇ ਆਧਾਰ ਕਾਰਡ ਉੱਥੇ ਦੇ ਨੇ, ਉਹਦਾ ਵੋਟਰ ਕਾਰਡ ਉੱਥੇ ਦਾ ਹੈਗਾ, ਬਟ ਜਿਹੜੀ ਵੋਟਾਂ ਬਣਾਈ ਗਈਆਂ ਉਹ ਸਾਡੇ ਘਰਾਂ ਦੇ ਐਡਰੈਸ 'ਤੇ ਬਣਾਈ ਗਈ। ਮਤਲਬ ਕਿੱਦਾਂ ਘਪਲੇਬਾਜ਼ੀ ਕਿੱਦਾਂ ਹੋ ਰਹੀ ਹੈ ਕਿ ਉਹ ਬੈਠੇ ਨੇ ਅੰਮ੍ਰਿਤਸਰ ਕਲੋਨੀ ਦੇ ਵਿੱਚ, ਜਿਹੜੀ ਕਿ ਅਕਵਾਇਰਡ ਬਾਈ ਦਾ ਗਮਾਡਾ, ਠੀਕ ਉਹਦੇ ਉਸ ਜਗ੍ਹਾ ਦੇ ਵਿੱਚ ਹੈ, ਤੇ ਲੇਕਿਨ ਉਹਦੀ ਜਿਹੜੀ ਵੋਟਾਂ ਹੈਗੀ ਸਾਡੇ ਘਰਾਂ 'ਚ ਬੈਠੇ ਬਣੀ ਹੋਈ ਹੈ, ਸਮਝ ਗਏ? ਸਾਡੇ ਘਰ ਦੇ ਵਿੱਚ ਦਸ ਵੋਟਾਂ ਸੀਗੀ, ਅੱਜ ਸੌ ਵੋਟ ਹੋ ਗਈ, ਸੌ ਸੌ ਵੋਟਾਂ ਹੋ ਗਈਆਂ, ਸਮਝ ਗਏ ਨਾ? ਇਸ ਤਰੀਕੇ ਨਾਲ ਸਾਡੀ ਵੋਟ ਲਿਸਟ ਵਧੀ ਹੈ। ਤੇ ਸਾਡੀ ਤੇ ਵੋਟ ਪਿੰਡ ਦੀ ਅੱਠ ਨੌ ਸੌ ਹੀ ਹੈ, ਸੱਤ ਸੌ ਸਾਢੇ ਸੱਤ ਸੌ ਦੇ ਆਸ-ਪਾਸ ਹੈਗੀ ਹੈ, ਤੇ ਹੁਣ ਹੋ ਗਈ ਹੈ ਸੱਤ ਹਜ਼ਾਰ ਤੋਂ ਉੱਪਰ, ਤੇ ਇਹ ਪ੍ਰੋਬਲਮ ਹੈ।
ਅੱਛਾ, ਜੇ ਆਪਾਂ ਗੱਲ ਕਰੀਏ ਆਪਾਂ ਇੱਥੇ ਗਲਤੀ ਕਿਸ ਦੀ ਮੰਨੀ ਆਪਾਂ, ਵੀ ਇਹ ਪ੍ਰਵਾਸੀਆਂ ਦੀ ਮੰਨੀ ਜਾਂ ਆਪਣੀ ਖੁਦ ਦੀ ਗਲਤੀ ਮੰਨੀ ਇੱਥੇ?
ਨਹੀਂ, ਸਾਡੀ ਗਲਤੀ ਤਾਂ ਹੋਈ ਨਹੀਂ ਜੇ ਅਸੀਂ ਜ਼ਮੀਨ ਵੇਚੀ ਹੋ, ਪਿੰਡ ਦੀ ਗਲਤੀ ਤਾਂ ਹੋਵੇ ਜੇ ਕਿ ਪਿੰਡ ਵਾਲਿਆਂ ਨੇ ਜ਼ਮੀਨ ਵੇਚ ਕੇ ਉਹਨੂੰ ਬਿਠਾਇਆ ਹੋਏ। ਸਾਡੇ ਤੋਂ ਜ਼ਮੀਨ ਅਕਵਾਇਰ ਕੀਤੀ ਹੈ government ਨੇ, government ਨੇ ਅਕਵਾਇਰ ਕੀਤੀ ਹੈ ਸਾਡੀ, ਤੇ ਅਸੀਂ ਕਿਹੜਾ ਕੋਈ ਕਿਸੇ ਨੂੰ ਵੇਚੀ ਹੈ? Government ਐਕਵਾਇਰ ਕਰ ਸਕਦੀ ਹੈ, ਦਫਾ ਉਹਨੇ ਲਾ ਕੇ ਜੋ ਜੋ ਕੰਡੋ- ਉਹਦੇ ਕਾਨੂੰਨ ਹੁੰਦੇ ਹੈ ਉਹਦੇ ਧਾਰੇ 'ਚ ਜ਼ਮੀਨ ਖਰੀਦੀ ਹੈ। ਤੇ ਸਾਨੂੰ ਤਾਂ ਸਿਰਫ ਤਿੰਨ ਕੁ ਲੱਖ ਰੁਪਇਆ ਪਰ ਏਕੜ ਦਿੱਤਾ ਸੀਗਾ ਦੋ ਹਜ਼ਾਰ ਉੱਨੀ ਸੌ ਚੁਰਾਨਵੇਂ 'ਚ, ਤੇ ਉਹਦੇ ਬਾਅਦ ਹੁਣ ਟਿਲ ਡੇਟ ਸਾਡੇ ਪੈਸੇ ਪੈਂਡਿੰਗ ਪਏ ਆ ਜੇ ਜਿਹੜੇ ਵਧ ਕੇ ਆਣੇ ਸੀ ਉਹ ਵੀ ਦਿੱਤੇ ਨਹੀਂ government ਨੇ, ਚੱਲ ਰਿਹਾ ਹੈਗਾ ਪ੍ਰੋਸੈਸ। ਸੋ ਕਹਿੰਦੇ ਸਾਡੇ ਦਾ ਧੱਕਾ ਤਾਂ ਇਸ ਤਰ੍ਹਾਂ ਹੋ ਰਿਹਾ ਕਿ ਨਾ ਸਾਡੇ ਕੋਲ ਪੇਮੈਂਟ ਆਈਆਂ, ਨਾ ਹੀ ਜ਼ਮੀਨ ਵੇਚੀ, ਤੇ ਉਲਟਾ ਅਸੀਂ ਆਪਣੇ ਪਿੰਡ ਦੇ ਵਿੱਚ ਸੱਤ ਹਜ਼ਾਰ ਵੋਟ ਐਕਸਟਰਾ ਬਣਵਾ ਲਈ। ਇਹ ਹੈ, ਇਹ ਧੱਕਾ ਹੈ।
ਅੱਛਾ, ਫਿਰ ਇੰਨੇ ਪ੍ਰਵਾਸੀ ਇੱਥੇ ਇੰਨੇ ਵੱਧ ਕਿਵੇਂ ਗਏ ਨੇ ਕਿ ਉਹਨਾਂ ਨੂੰ ਜ਼ਮੀਨ ਜਿਹੜੀ government ਦਿੰਦੀ ਹੈ, ਜਿਹੜੇ ਮਤਲਬ ਘਰ ਜਿਹਨਾਂ ਦਾ ਖੁਦ ਦਾ ਸੀਗਾ ਉਹ ਪ੍ਰੋਵਾਈਡ ਕਰਵਾਉਂਦੇ ਸਾਨੂੰ?
ਮੈਡਮ ਇੱਦਾਂ ਸੀਗਾ ਕਿ ਇਹ ਨਾ ਆਲਰੇਡੀ ਪਹਿਲਾਂ ਹੀ ਵੀਹ ਸਾਲ ਤੋਂ ਹੀ ਪਹਿਲਾਂ ਉੱਥੇ ਵੋਟ ਦਸ ਫੇਜ਼ ਦੇ ਵਿੱਚ, ਕੁਝ ਆਪਣਾ ਅੱਠ ਫੇਜ਼ ਦੇ ਵਿੱਚ ਇਹ ਬੈਠੇ ਸੀਗੇ, ਕੁਝ ਅੜਤਾਲੀ ਸੈਕਟਰ 'ਚ ਬੈਠੇ ਸੀਗੇ। ਉਹਨਾਂ ਨੇ ਕਿਹਾ ਵੀ ਤੁਸੀਂ, ਕਿਉਂਕਿ ਉਹਨੇ ਮਕਾਨ ਬਣਾਉਣਾ ਸੀ, ਕੋਈ ਡਿਵੈਲਪਮੈਂਟ ਕਰਨੀ ਸੀ government ਨੇ, ਤਾਂ ਡਿਵੈਲਪਮੈਂਟ ਦੇ ਚੱਕਰ ਦੇ ਵਿੱਚ ਉਹਨਾਂ ਨੇ ਚੱਕ ਕੇ ਦੇਖਿਆ ਵੀ ਇਹ ਗੰਦਾ ਨਾਲਾ ਹੈਗਾ ਤੇ ਨੇੜੇ ਲਾ ਲਾ ਕੇ ਬਿਠਾ ਦਿਓ, ਜ਼ਮੀਨ ਉਹਨਾਂ ਦੀ ਅਕਵਾਇਰ ਹੈਗੀ ਹੈ। ਅਸੀਂ ਆਬਜੈਕਸ਼ਨ ਕੀਤਾ ਸੀਗਾ ਉਸ ਟਾਈਮ ਵੀ, ਆਬਜੈਕਸ਼ਨ ਕੀਤਾ ਤੇ ਮਹਾਜਨ ਸਾਹਿਬ ਸੀਗੇ ਸੀਏ ਪੁੱਡਾ, ਉਹਨਾਂ ਨੇ ਮਤਲਬ ਇਸ ਗੱਲ ਨੂੰ ਬੜਾ ਉਹ ਲਿੱਤਾ, ਸੀਰੀਅਸ ਲਿੱਤਾ। ਉਹਨਾਂ ਨੇ ਸਾਡੇ ਇੱਕ ਐਗਰੀਮੈਂਟ ਕੀਤਾ ਕਿ ਕੋਈ ਗੱਲ ਨਹੀਂ, ਤੁਸੀਂ ਇਸ ਕਲੋਨੀ ਦੇ ਚਾਰ ਦੀਵਾਰੀ ਕਰਾ ਕੇ ਰਸਤਾ ਅਲੱਗ ਦੇਵਾਂਗੇ ਤੇ ਥੋੜ੍ਹੀ ਪਿੰਡਾਂ ਕੋਈ ਤਾਲੁਕਾਤ ਨਹੀਂ ਰਹੂਗਾ।
ਤੇ ਉਹ ਇੱਦਾਂ ਹੋਇਆ, ਉਹ ਐਗਰੀਮੈਂਟ ਟਿਲ ਸਾਡੇ ਕੋਲ ਹੈਗਾ, ਅੱਜ ਵੀ ਸਾਡੇ ਕੋਲ ਐਗਰੀਮੈਂਟ ਪਿਆ ਹੈਗਾ। ਬਟ ਉਹਦੇ ਬਾਅਦ ਕੀ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਨੇ ਮਤਲਬ ਇਹ ਕਲੋਨੀ ਦੀ ਵੋਟਾਂ ਦੋ ਹਜ਼ਾਰ ਅੱਠ ਦੇ ਵਿੱਚ ਗ੍ਰਾਮ ਪੰਚਾਇਤ ਨਾਲ ਆ ਗਈ ਸੀਗੀ, ਲੇਕਿਨ ਉਹ ਐਗਰੀਮੈਂਟ ਦੇ ਕਾਰਨ because Mahajan Sahib against C A Puda, C A Puda ਜਿਹੜੇ ਸੀਗੇ ਉਹ ਚੋਣ ਕਮਿਸ਼ਨ ਪੰਜਾਬ ਸੀਗੇ ਦੋ ਹਜ਼ਾਰ ਅੱਠ ਦੇ ਵਿੱਚ। ਅਸੀਂ ਜਦ ਉਹਨਾਂ ਕੋਲ ਗਏ, ਉਹਨਾਂ ਨਾਲ ਦੀ ਨਾਲ ਸਾਡੀ ਵੋਟਾਂ, ਉਹਨਾਂ ਦੀ ਵੋਟਾਂ ਕੱਟਤੀਆਂ ਵੀ ਕਲੋਨੀ ਸਾਡੀ ਵੋਟਾਂ ਪੈਣ ਨਹੀਂ ਦਿੱਤੀ। ਸਾਰੇ ਪੰਜਾਬ ਦੇ ਵਿੱਚ ਦੋ ਹਜ਼ਾਰ ਅੱਠ 'ਚ ਵੋਟਾਂ ਪਈਆਂ ਸੀਗੀ ਤੇ ਸਾਡੇ ਪਿੰਡ ਦੀ ਵੋਟ ਦੋ ਹਜ਼ਾਰ ਦਸ 'ਚ ਪਈ ਸੀਗੀ। ਉਹਦੇ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਜਦ election ਹੋਇਆ, ਫਿਰ ਵੀ ਇਹ ਜੋੜੀ ਨਹੀਂ ਗਈਆਂ। ਦੋ ਹਜ਼ਾਰ ਅਠਾਰਾਂ ਦੇ ਵਿੱਚ election ਹੋਇਆ, ਜਦ ਵੀ ਜੋੜੀ ਨਹੀਂ ਗਈਆਂ। ਚਾਹੇ ਉਹ ਅਕਾਲੀ ਸਰਕਾਰ ਸੀ, ਚਾਹੇ ਉਹ ਕਾਂਗਰਸ ਸਰਕਾਰ ਸੀ, ਕਿਸੇ ਸਰਕਾਰ ਨੇ ਇੰਨਾ ਧੱਕਾ ਨਹੀਂ ਕੀਤਾ ਜਿੰਨਾ ਕਿ ਆਪ ਸਰਕਾਰ ਧੱਕਾ ਕਰ ਰਹੀ।
ਅੱਛਾ, ਇਹ ਜਿਹੜਾ ਵਿਰੋਧ ਤੁਸੀਂ ਕਰ ਰਹੇ ਹੋ ਕਦ ਤੱਕ ਚੱਲਦਾ ਰਹੇਗਾ?
ਮੈਮ, ਇਹ ਵਿਰੋਧ ਤਾਂ ਆਖਰੀ ਦਮ ਤੱਕ ਚੱਲਦਾ ਰਹੇਗਾ। ਅਸੀਂ ਉਹਨਾਂ ਦੀਆਂ ਵੋਟਾਂ ਆਪਣੇ ਵਿੱਚ ਨਹੀਂ ਪਵਾ ਸਕਦੇ। ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਵੇ, ਅਸੀਂ ਪੂਰਾ ਵਿਦਰੋਹ ਕਰਾਂਗੇ, ਪੂਰੀ ਅਸੀਂ ਪੂਰੇ ਪੰਜਾਬ ਨੂੰ ਲਾਮਬੰਦ ਕਰਾਂਗੇ। ਸਾਨੂੰ ਧਰਨਾ ਲਾਉਣਾ ਪਵੇ, ਕੁਝ ਵੀ ਕਰਨਾ ਪਵੇ, ਅਸੀਂ ਵੋਟਾਂ ਨਹੀਂ ਆਪਣੇ ਵਿੱਚ ਪੈਣ ਦੇਵਾਂਗੇ।
ਮਤਲਬ ਜਾਂ ਤਾਂ ਤੁਸੀਂ ਇਹ ਕਰੋਗੇ ਕਿ ਅ, ਮਤਲਬ ਜਿਹੜੇ ਪ੍ਰਵਾਸੀ ਖੜੇ ਨੇ ਉਮੀਦਵਾਰ, ਉਹਨਾਂ ਨੂੰ ਇੱਕ ਸਾਈਡ ਕਰੋਗੇ ਜਾਂ ਫਿਰ ਚਾਹੋਗੇ ਕਿ ਅਲੱਗ-ਅਲੱਗ ਵੋਟਾਂ ਪਾਉਣ ਦੋਨਾਂ ਦੀਆਂ?
ਅਸੀਂ ਤਾਂ ਕਹਿੰਦੇ ਉਹਨਾਂ ਦੀ ਪੰਚਾਇਤ ਹੈ ਜਿਹੜੀ ਉਹ ਅਲੱਗ ਬਣਾ ਦਿਓ। ਉਹਨਾਂ ਦੀ ਸੱਤ ਹਜ਼ਾਰ ਵੋਟ ਹੈ, ਪੈਂਹਠ ਸੌ ਵੋਟ ਹੈ, ਉਹਨਾਂ ਦੀ ਅਲੱਗ ਪੰਚਾਇਤ ਬਣਾ ਦਿਓ, ਅਲੱਗ ਸਰਪੰਚ ਪੰਚ ਬਣਾ ਦਿਓ, ਸਾਡਾ ਪਿੰਡ ਦਾ ਵੱਖਰਾ ਰਹਿਣ ਦਿਓ। ਸਾਨੂੰ ਉਹਨਾਂ ਦੇ ਵਿੱਚ ਕਿਉਂ ਜੋੜਿਆ ਜਾ ਰਿਹਾ? ਇੰਨਾ ਧੱਕਾ ਨਹੀਂ ਨਾ ਚਾਹੀਦਾ। ਸਾਡਾ ਤਾਂ ਪੰਚ ਉਸ ਹਿਸਾਬ ਨਾਲ, ਜਿੰਨੀਆਂ ਵੋਟਾਂ ਦੇ ਹਿਸਾਬ ਨਾਲ ਸਾਡਾ ਤਾਂ ਪੰਚ ਵੀ ਨਹੀਂ ਬਣਦਾ, ਸਰਪੰਚ ਬਣਨਾ ਤਾਂ ਦੂਰ ਦੀ ਗੱਲ।
ਤੁਸੀਂ ਸੁਣਿਆ ਤੇ ਵੇਖਿਆ ਕਿ ਜਿਹੜਾ ਵਿਰੋਧ ਹੈ ਉਹ ਜਾਰੀ ਰਹੇਗਾ, ਕਿਉਂਕਿ election ਦੇ ਵਿੱਚ ਜਿਹੜੇ ਪ੍ਰਵਾਸੀ ਸਭ ਤੋਂ ਵੱਧ ਦੱਸੇ ਜਾ ਰਹੇ ਨੇ। ਤਾਂ ਇੱਥੇ ਦੇਖਦੇ ਹਾਂ ਕਿ ਹੁਣ ਇਹ ਵਿਰੋਧ ਕਦ ਤੱਕ ਰਹੇਗਾ, ਕਿੰਨੇ ਕੁ ਸਰਕਾਰ ਹੈ ਜਿਹੜੀ ਉਹਨਾਂ ਦਾ ਸਾਥ ਦਿੰਦੀ ਹੈ। ਕੈਮਰਾ ਪਰਸਨ ਸੋਨੂ ਚੌਟਾਲਾ ਦੇ ਨਾਲ ਮੈਂ ਪੂਨਮ ਰਤੋੜੀ, ਪੰਜਾਬ ਐਕਸ ਤੋਂ।